ਮੇਰੀ ਜੁਗਨੀ ਦੇ ਧਾਗੇ ਬੱਘੇ, ਜੁਗਨੀ ਉਹਦੇ ਮੂੰਹੋਂ ਫੱਬੇ, ਜਿਹਨੂੰ ਸੱਟ ਇਸ਼ਕ ਦੀ ਲੱਗੇ। ਜੀ ਹਾਂ, ਮੇਰੀ ਮੁਰਾਦ ਗੁਰਮੀਤ ਬਾਵਾ ਜੀ, ਉਹ ਆਵਾਜ਼, ਉਹ ਪੰਜਾਬ ਦੀ ਆਵਾਜ਼ ਜਿਸ ਨੂੰ ਪੰਜਾਬ ਦੀ ਕੋਇਲ ਕਿਹਾ ਜਾਂਦਾ ਹੈ। ਅੱਜ ਅਸੀਂ ਉਹਨਾਂ ਦੇ ਗ੍ਰਹਿ ਨਿਵਾਸ ਪਹੁੰਚੇ ਹਾਂ, ਪਰ ਮੰਦਭਾਗੀ ਗੱਲ ਇਹ ਹੈ ਕਿ ਜਿਸ ਹਾਲਾਤਾਂ ਵਿੱਚ ਅੱਜ ਉਹਨਾਂ ਦੇ ਘਰ ਪਹੁੰਚੇ ਹਾਂ, ਉਹ ਹਾਲਾਤ ਇਸ ਵੇਲੇ ਬਦ ਤੋਂ ਬਦਤਰ ਨੇ ਤੇ ਉਹਨਾਂ ਦੇ ਪਰਿਵਾਰ ਦੀ ਇਸ ਵੇਲੇ ਮਾਲੀ ਜਿਹੜੀ ਹਾਲਤ ਹੈ, ਕਾਫੀ ਇਸ ਵੇਲੇ ਖਰਾਬ ਹੈ, ਜਿਸ ਨੂੰ ਲੈ ਕੇ ਗੁਰਮੀਤ ਬਾਵਾ ਜੀ ਦੀ ਬੇਟੀ ਗਲੋਰੀ ਬਾਵਾ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਸੀ ਕਿ ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਜਿਸ ਨੂੰ ਲੈ ਕੇ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੇ ਘਰ ਪਹੁੰਚੇ ਨੇ ਤੇ ਉਹਨਾਂ ਨੂੰ 2 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਨੇ। ਤੇ ਸਾਡੇ ਨਾਲ ਇਸ ਵੇਲੇ ਗਲੋਰੀ ਬਾਵਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਇਸ ਵੇਲੇ ਉਹਨਾਂ ਦੇ ਹਾਲਾਤ ਨੇ ਤੇ ਉਹ ਇਸ ਵੇਲੇ ਕਿਸ ਤਰ੍ਹਾਂ ਦੀ ਸਹਾਇਤਾ ਸਰਕਾਰਾਂ ਦੇ ਕੋਲੋਂ ਮੰਗ ਰਹੇ ਨੇ। ਗਲੋਰੀ ਜੀ, ਪਹਿਲੇ ਤੇ ਸਾਨੂੰ ਬਹੁਤ ਇਸ ਵੇਲੇ ਦੁੱਖ ਹੈ ਕਿ ਤੁਹਾਨੂੰ ਇਸ ਹਾਲਾਤਾਂ ਵਿੱਚ ਮਿਲਣਾ ਪੈ ਰਿਹਾ ਹੈ, ਤੁਹਾਡੇ ਘਰ ਪਹੁੰਚੇ ਹਾਂ। ਕੀ ਕਹਿਣਾ ਚਾਹੋਗੇ? ਕਿਉਂਕਿ ਲੰਬੇ ਸਮੇਂ ਵਿੱਚ ਜਿਸ ਤਰ੍ਹਾਂ ਗੁਰਮੀਤ ਬਾਵਾ ਜੀ ਨੇ ਆਪਣਾ ਬਹੁਤ ਵੱਡਾ ਨਾਮ ਹਾਸਲ ਕੀਤਾ, ਬਹੁਤ ਵੱਡਾ ਮੁਕਾਮ ਹਾਸਲ ਕੀਤਾ, ਉਹਦੇ ਬਾਵਜੂਦ ਨਾ ਤੇ ਸਰਕਾਰਾਂ ਨੇ ਮੁੱਲ ਪਾਇਆ ਤੇ ਨਾ ਹੀ ਕਿਸੇ ਸੁਣਨ ਵਾਲੇ ਨੇ ਪਾਇਆ। ਕੀ ਕਹਿਣਾ ਚਾਹੋਗੇ?
ਮੈਂ ਜੀ ਪਹਿਲਾਂ ਤੇ ਬੜੀ ਧੰਨਵਾਦੀ ਹਾਂ ਸਰ, ਤੁਸੀਂ ਆਏ ਇੱਥੇ, ਮੇਰੀ ਗੁਹਾਰ ਸੁਣ ਕੇ। ਮੈਂ ਦੇਰ ਆਏ ਦਰੁਸਤ ਆਏ, ਇਹ ਕਹਾਵਤ ਅੱਜ ਥੋੜ੍ਹੀ ਢੁਕਵੀਂ ਲੱਗ ਰਹੀ ਹੈ ਮੈਨੂੰ। ਮੈਂ ਸੋਸ਼ਲ ਮੀਡੀਆ ਤੇ ਮੈਂ 4-5 ਸਾਲ ਤੋਂ ਭਾਜੀ ਬੜੀ ਦੁਖੀ ਸੀ, ਬਹੁਤ ਦੁਖੀ, ਕਿਉਂਕਿ ਮੇਰੇ ਸਾਰੇ ਘਰ ਦੇ ਜੀਅ ਚਲੇ ਗਏ, ਜਿਹੜੇ ਮੇਨ ਵੱਡੇ ਮੋਤਬਰ ਬੰਦੇ ਸੀ ਸਾਡੇ ਘਰ ਦੇ, ਸਭ ਚਲੇ ਗਏ। ਉਹਦੇ ਕਰਕੇ ਮੈਨੂੰ ਫਾਈਨੈਂਸ਼ੀਅਲ ਕ੍ਰਾਈਸਿਸ ਦਾ ਬੜਾ ਸਾਹਮਣਾ ਕਰਨਾ ਪਿਆ, ਬਹੁਤ ਜ਼ਿਆਦਾ। ਮੇਰੇ ਸੋਚਣਾ, ਦਿਨ ਰਾਤ ਸੋਚਣਾ ਪੈਂਦਾ ਸੀ ਕਿ ਹੁਣ ਗਲੋਰੀ ਤੂੰ ਕੀ ਕਰੇਂਗੀ, ਕਿਉਂਕਿ ਇੱਕ ਕਲਾਕਾਰ ਨੂੰ ਤੇ ਗਾਣਾ ਹੀ ਆਉਂਦਾ ਜੀ, ਗਾਣ ਤੋਂ ਇਲਾਵਾ ਤੇ ਕੁਝ ਨਹੀਂ ਆਉਂਦਾ। ਤੇ ਜਿਹੜੀ ਗਾਇਕੀ ਸਾਨੂੰ ਆਉਂਦੀ, ਉਹ ਲੋਕ ਸੁਣਨਾ ਨਹੀਂ ਚਾਹੁੰਦੇ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਹਾਲਾਤ।
ਕਾਰਨ ਕੀ ਹੈ? ਕਿਸ ਤਰਫ ਇਸ ਵੇਲੇ ਪੰਜਾਬ ਦੀ ਜਿਹੜੀ ਜਨਤਾ ਉਹ ਤੁਰ ਪਈ ਹੈ, ਕਿਸ ਤਰ੍ਹਾਂ ਦੀ ਗਾਇਕੀ ਨੂੰ ਪਸੰਦ ਕਰਨ ਲੱਗ ਪਈ ਹੈ?
ਤੁਹਾਨੂੰ ਪਤਾ ਹੈ ਹੀ ਹੈ ਸਰ, ਤੁਸੀਂ ਮੀਡੀਆ ਨਾਲ ਰਿਲੇਟਡ ਬੰਦੇ ਹੋ ਵੀ ਕਿਸ ਤਰ੍ਹਾਂ ਦਾ ਕਲਚਰ ਸਾਡੇ ਪੰਜਾਬ ਦੇ ਵਿੱਚ ਆ ਗਿਆ ਹੈ ਕਿ ਅੱਧੇ ਗਾਣੇ ਇੰਗਲਿਸ਼ ਹੁੰਦੇ ਨੇ, ਅੱਧੇ ਗਾਣੇ ਪੰਜਾਬੀ ਹੁੰਦੇ ਨੇ, ਅੱਧੇ ਵਰਡਸ ਵਿੱਚ ਇੰਗਲਿਸ਼ ਦੇ ਪਾਏ ਹੁੰਦੇ ਨੇ। ਤੇ ਘੋੜੀਆਂ, ਸੁਹਾਗ, ਇਹ ਸਭ ਕੌਣ ਸੁਣਨਾ ਚਾਹੁੰਦਾ ਹੈ? ਕੋਈ ਨਹੀਂ ਸੁਣਨਾ ਚਾਹੁੰਦਾ।
ਪਰ ਤੁਹਾਡੇ ਪਰਿਵਾਰ ਨੇ ਤੇ ਇਸ ਵਿਰਾਸਤ ਨੂੰ ਸੰਭਾਲ ਕੇ ਰੱਖਿਆ, ਸੰਜੋ ਕੇ ਰੱਖਿਆ। ਅੱਜ ਵੀ ਅਸੀਂ ਦੇਖ ਸਕਦੇ ਹਾਂ ਇਹਨਾਂ ਤਸਵੀਰਾਂ ਵਿੱਚ ਉਹ ਜਿਹੜਾ ਵਿਰਾਸਤ ਹੈ, ਉਸ ਨੂੰ ਸੰਭਾਲ ਕੇ ਰੱਖਿਆ ਹੈ। ਅੱਜ ਵੀ ਇਹ ਜਿੰਦੀਆਂ ਜਾਗਦੀਆਂ ਮਿਸਾਲਾਂ ਨੇ, ਇੱਕ ਜਿਹੜੀਆਂ ਸ਼ੀਲਡਾਂ ਨੇ, ਜਿਹੜੀਆਂ ਕਿ ਇੱਕ ਕਹਿ ਸਕਦੇ ਹਾਂ ਕਿ ਪੁਰਾਣੀ ਇਸ ਵੇਲੇ ਪਈਆਂ ਨੇ, ਧਰੋਹਰ ਨੇ ਪੰਜਾਬ ਦੀਆਂ। ਤੁਸੀਂ ਮਾਤਾ ਗੁਰਮੀਤ ਬਾਵਾ ਜੀ ਦੀ ਤਸਵੀਰ ਵੀ ਦੇਖ ਸਕਦੇ ਹੋ, ਜਿਹਦੇ ਵਿੱਚ ਲੰਬੀ ਹੋਕ ਦੀ ਮਲਿਕਾ ਕਿਹਾ ਜਾਂਦਾ ਸੀਗਾ ਤੇ ਲਗਾਤਾਰ ਜਦوں ਪਾਕਿਸਤਾਨ ਤੇ ਪੰਜਾਬ ਦੀ ਬੱਸ ਨੂੰ ਵੀ ਤੋਰਿਆ ਗਿਆ ਸੀਗਾ ਤੇ ਉਹਦੇ ਵਿੱਚ ਸਾਫ਼ ਤੌਰ ਤੇ ਗੁਰਮੀਤ ਬਾਵਾ ਜੀ ਨਜ਼ਰ ਆ ਰਹੇ ਨੇ ਔਰ ਉੱਪਰ ਫੁਲਕਾਰੀ ਲਈ ਹੋਈ ਹੈ ਤੇ ਉਹਦੇ ਵਿੱਚ ਪੰਜਾਬ ਦੇ ਪੂਰਵ ਜੇਹੜੇ ਡਿਪਟੀ CM ਸੀਗੇ ਹਰਜਿੰਦਰ ਕੌਰ ਭੱਠਲ ਜੀ, ਉਹ ਵੀ ਨਜ਼ਰ ਆ ਰਹੇ ਨੇ। ਇੱਥੋਂ ਕਹਿ ਸਕਦੇ ਹਾਂ ਕਿ ਉਸ ਵੇਲੇ ਗੁਰਮੀਤ ਬਾਵਾ ਜੀ ਦਾ ਬਹੁਤ ਵੱਡਾ ਮਕਾਮ ਸੀ, ਬਹੁਤ ਵੱਡਾ ਨਾਮ ਸੀ, ਜਿਨ੍ਹਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀਗਾ। ਪਰ ਅੱਜ ਉਹ ਇਸ ਪਰਿਵਾਰ ਦੇ ਵਿੱਚ, ਇਸ ਘਰ ਵਿੱਚ ਨਹੀਂ ਆ, ਪਰ ਫਿਰ ਵੀ ਜੇਹੜੇ ਇਸ ਵੇਲੇ ਉਹਨਾਂ ਦੇ ਹਾਲਾਤ ਹੈ, ਕਾਫੀ ਬਦ ਤੋਂ ਬਦਤਰ ਨੇ। ਤੇ ਗੱਲ ਆਪਾਂ ਜਾਰੀ ਰੱਖਾਂਗੇ, ਦੂਜੇ ਪਾਸੇ ਦਿਖਾਵਾਂਗੇ ਜਿਹੜਾ ਗੁਰਮੀਤ ਬਾਵਾ ਜੀ ਨੂੰ ਰਾਸ਼ਟਰਪਤੀ ਜੀ ਤੋਂ ਪਦਮ ਭੂਸ਼ਣ ਜਿਹੜਾ ਪ੍ਰਦਾਨ ਕੀਤਾ ਗਿਆ ਸੀ, ਉਹ ਇਨਾਮ ਮਿਲਿਆ ਹੈ। ਇਹ ਜੀਂਦੀਆਂ ਜਾਗਦੀਆਂ ਮਿਸਾਲਾਂ ਇਸ ਕਰਕੇ ਨੇ ਕਿਉਂਕਿ ਪੰਜਾਬ ਦੀ ਉਹ ਆਵਾਜ਼, ਉਹ ਕੋਇਲ ਜਿਹੜੀ ਅੱਜ ਸਾਡੇ ਵਿੱਚ ਨਹੀਂ ਹੈ, ਪਰ ਕਿਤੇ ਨਾ ਕਿਤੇ ਜੇਹੜੀ ਵਿਰਾਸਤ ਹੈ ਉਹਨਾਂ ਨੇ ਜ਼ਰੂਰ ਸੰਭਾਲ ਕੇ ਰੱਖੀ ਸੀ। ਪਰ ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਾਡੀ ਭੈਣ ਨੂੰ ਇੰਨੇ ਦੁੱਖਾਂ ਦੇ ਨਾਲ, ਮੇਰਾ ਇਸ ਵੇਲੇ ਮਨ ਭਰ ਰਿਹਾ, ਪਰ ਫਿਰ ਵੀ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਪਹੁੰਚੇ ਨੇ, ਉਹਨਾਂ ਨੇ ਸਹਾਇਤਾ ਕੀਤੀ ਹੈ। ਅਸੀਂ ਭੈਣ ਦਾ ਹੌਸਲਾ ਵਧਾਵਾਂਗੇ ਕਿ ਉਹ ਆਪਣਾ ਹੌਸਲਾ ਨਾ ਤੋੜਨ। ਪਰ ਅੱਜ ਜਿਸ ਤਰ੍ਹਾਂ ਹਾਲਾਤ ਨੇ, ਮੈਂ ਭੈਣ ਨੂੰ ਕਹਾਂਗਾ ਕਿ ਅੱਜ ਜਿਹੜੇ ਹਾਲਾਤ ਨੇ, ਤੁਹਾਡੀਆਂ ਦੁਕਾਨਾਂ ਤੇ ਵੀ ਕਬਜ਼ਾ ਕੀਤਾ ਹੋਇਆ ਹੈ।
ਹਾਂ ਜੀ, ਬਿਲਕੁਲ ਕੀਤਾ ਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਲੜਾਈ ਲੜਦਿਆਂ?
ਇਹ ਭਾਜੀ ਪਿਛਲੇ ਕਈ ਸਾਲਾਂ ਤੋਂ ਤੇ ਉਹਨਾਂ ਨੇ ਪਹਿਲਾਂ ਗੋਡੀ ਗਾਡੀ ਹੱਥ ਲਾ ਕੇ ਦੁਕਾਨਾਂ ਲੈ ਲਈਆਂ, ਫਿਰ ਕਿਰਾਇਆ ਵੀ 100-100 ਰੁਪਇਆ ਸੀ। 100 ਰੁਪਏ ਨਾਲ ਕੀ ਬਣਦਾ?
ਬਿਲਕੁਲ, 100 ਰੁਪਏ ਦੇ ਵਿੱਚ ਅੱਜ ਦੇ ਜਿਹੜੇ ਦੌਰ ਦੇ ਵਿੱਚ 100 ਰੁਪਏ ਦਾ, ਜੀ।
1 ਰੁਪਏ ਦੇ ਉਹਦੇ ਤੇ ਫਿਰ ਭਾਜੀ ਇਹਨਾਂ ਨੇ ਬਿਲਕੁਲ ਬੰਦ ਹੀ ਕਰ ਦਿੱਤਾ ਦੁਕਾਨਾਂ ਤੇ, ਪੈਸੇ ਹੀ ਦੇਣੇ ਬੰਦ ਕਰ ਦਿੱਤੇ, ਕਿਰਾਇਆ ਹੀ ਦੇਣਾ ਬੰਦ ਕਰ ਦਿੱਤਾ। ਤੇ ਮੇਰੇ ਫਾਦਰ ਸਾਹਿਬ ਵੀ ਇੰਨੇ ਭਲੇ ਮਾਣਸ ਸੀ, ਉਹ ਵੀ ਉਹਨਾਂ ਨੂੰ ਸ਼ਾਮ ਨੂੰ ਬਾਹਰ ਜਾ ਕੇ ਸੈਰ ਕਰਨ ਦੀ ਆਦਤ ਸੀ, ਤੇ ਉਹ ਵੀ ਆਪਣੀਆਂ ਦੁਕਾਨਾਂ ਦੇ ਬਾਹਰ ਨਹੀਂ ਸੀ ਫਿਰ ਖੜ੍ਹਦੇ, ਫਿਰ ਉੱਧਰ ਜਾ ਕੇ ਖੜ੍ਹ ਜਾਂਦੇ ਸੀ ਤੇ ਐਂ ਆਪਣੀਆਂ ਦੁਕਾਨਾਂ ਨੂੰ ਵੇਂਹਦੇ ਰਹਿੰਦੇ ਵੀ ਮੇਰੇ ਨਾਲ ਭਾਣਾ ਕੀ ਹੋਇਆ। ਪਰ ਫਿਰ ਵੀ ਉਹਨਾਂ ਨੇ ਕਦੀ ਕੋਈ ਗੱਲ ਨਹੀਂ ਕੀਤੀ, ਕਾਨੂੰਨੀ ਸਹਾਇਤਾ ਨਹੀਂ ਲਈ। ਕਿਉਂ? ਕਿਉਂਕਿ ਉਹ ਇੱਕ ਤੇ ਤਿੰਨ ਧੀਆਂ ਦਾ ਪਿਓ ਸੀ, ਕਿਸੇ ਗੱਲੋਂ ਇਸ ਕਰਕੇ ਵੀ ਡਰਦੇ ਸੀ ਵੀ ਕੋਈ ਸਾਨੂੰ ਨੁਕਸਾਨ ਨਾ ਪਹੁੰਚਾ ਦੇ ਬਾਹਰੋਂ, ਕੋਈ ਸਾਨੂੰ ਸਾਡੇ ਘਰ ਦੇ ਵਿੱਚ ਕੋਈ ਆ ਕੇ ਨੁਕਸਾਨ ਨਾ ਪਹੁੰਚਾ ਦੇ, ਕੋਈ ਮੈਂ ਇਕੱਲਾ ਬੰਦਾ ਹਾਂ ਘਰ ਵਿੱਚ, ਮੇਰੀਆਂ ਤਿੰਨ ਧੀਆਂ ਨੇ, ਤੇ ਮੈਂ ਇਸ ਕਰਕੇ ਉਹ ਜ਼ਿਆਦਾ ਬੋਲਦੇ ਨਹੀਂ ਸੀ, ਸ਼ਾਂਤੀ ਪਸੰਦ ਬੰਦੇ ਸੀ। ਪਰ ਹੋਇਆ ਉਹਨਾਂ ਨਾਲ ਬੜਾ ਬੁਰਾ। ਪਰ ਉਹਨਾਂ ਦੇ ਜਾਣ ਤੋਂ ਬਾਅਦ ਜਦੋਂ ਮੇਰੇ ਹਾਲਾਤ ਬਦਤਰ ਹੁੰਦੇ ਗਏ, ਫਿਰ ਭਾਜੀ ਮੈਨੂੰ ਆਵਾਜ਼ ਚੁੱਕਣੀ ਪਈ, ਮੇਰੇ ਕੋਲ ਕੋਈ ਹੋਰ ਰਸਤਾ ਨਹੀਂ।
ਅੱਜ ਪਰਿਵਾਰ ਦੇ ਵਿੱਚ ਕਿੰਨੇ ਜਿਹੜੇ ਮੈਂਬਰ ਨੇ, ਕਿੰਨਾਂ ਨੂੰ ਕਿਸ ਤਰ੍ਹਾਂ ਪਾਲਦੇ ਪਏ ਹੋ?
ਮੈਂ ਭਾਜੀ ਜਿਹੜੇ ਮੈਨੂੰ ਥੋੜ੍ਹੇ ਬਹੁਤ ਜਿਹੜੇ ਸ਼ੋਜ਼ ਮਿਲ ਜਾਂਦੇ ਨੇ, ਕਿਉਂਕਿ ਆਪਣਾ ਨਾਰਥ ਜ਼ੋਨ ਕਲਚਰ ਸੈਂਟਰ ਹੈ, ਉਹਨੇ ਮੇਰੀ ਬਾਂਹ ਫੜੀ ਹੋਈ ਹੈ, ਸ਼ੋਜ਼ ਦੇ ਦਿੰਦੇ ਨੇ ਮੈਨੂੰ, ਉਹਨਾਂ ਕੋਲੋਂ ਮੈਨੂੰ ਥੋੜ੍ਹਾ ਬਹੁਤ ਮਿਲ ਜਾਂਦਾ ਹੈ। ਤੇ ਜਿਹੜੇ ਮੰਮੀ ਲੇਡੀ ਸੰਗੀਤ ਕਰਦੇ ਹੁੰਦੇ ਸੀ, ਉਹਨਾਂ ਕੋਲ ਉਹ ਮੈਨੂੰ ਥੋੜ੍ਹੇ ਬਹੁਤ ਸ਼ੋਜ਼ ਮਿਲ ਜਾਂਦੇ ਨੇ, ਬਸ ਉਹਦੇ ਨਾਲ ਹੀ ਮੈਂ ਗੁਜ਼ਾਰਾ ਕਰ ਰਹੀ ਹਾਂ। ਤੇ ਮੈਂ ਕਿਉਂਕਿ ਅਸੀਂ ਉਹ ਕਲਾਕਾਰ ਹਾਂ ਕਿ ਅਸੀਂ ਕਦੀ ਲੱਖਾਂ ਦੇ ਵਿੱਚ ਚਾਰਜ ਕੀਤਾ ਹੀ ਨਹੀਂ।
تسیں ہمیشہ پنجاب دی جیہڑی کلاکاری آ، پنجاب دا جیہڑا لوک گیت سیگا، اس دے نال ہی تسیں جڑے ہو۔ اس توں اگے تسیں کدی ٹرائی نہیں کیتا؟
میں جی پنجابی فوک نال ہی جڑی ہاں جی، کیونکہ اج کل دی جیہڑی گائیکی اوہ میری سمجھ توں باہر ہے۔ اوہ نہ میرے بچے سندے نیں، نہ اسیں سندے آں تے نہ ہی ساڈے پیرنٹس نے سانوں تربیت دتی۔ تے اس کر کے اوہو جیہے جیہڑے شوز نیں، جیہڑے اج کل دے کلاکار کردے نیں وڈے وڈے، اوہناں نے کدی مینوں اپروچ نہیں کیتا۔ تے اسیں تے لوکاں دے گائک آں جی، پنڈاں پنڈاں جا کے گا لیندے آں، جو ماڑا موٹا سانوں ملدا۔ تے اوہدے نال کنا کو گزارا ہو جائے گا سر؟ تے دوسرا جیہڑا ساڈی ساری زندگی دی کمائی لگا کے گئے سی پاپا، دکاناں دے کے گئے سی، اوہی قبضے چ آ گئیاں تے فیر سر گزارا تے بہت مشکل ہو گیا سی۔
گزارا کرنا بہت مشکل۔
مینوں اس کر کے تھوڑی بینتی کرنی پئی، جیہنوں سن کے کلدیپ سنگھ جی دھالیوال آئے اج، بڑا آشواسن دے کے گئے نیں کہ پوری مدد کیتی جاوے گی۔ تے مینوں تنخواہ وی اپنی پوری میری جھولی چ پا گئے نیں۔ تے ڈی سی صاحب آئے نیں، ڈی سی صاحب نے بڑی مدد کیتی ہے۔ تے میں ایہو ہی چاہنی آں کہ بس تھوڑا حوصلہ ملیا سر کہ شاید کچھ ہو جائے گا۔
اج پولیس ملازم وی آئے سی، اوہ وی بیٹھ کے تہاڈے کول درخواست لے کے گئے نیں۔ اور چار چار پنج پنج ملازم تہاڈے اگے پچھے سیگے۔ اج لگ رہیا کتے نہ کتے تھوڑا تہانوں ساہ ملیا۔
ہاں جی سر، میری جیہڑی گھٹن مینوں محسوس ہو رہی سی، اج تھوڑی آکسیجن ملی ہے سر مینوں۔
تو بالکل پنجاب دے جیہڑے کیبنٹ ਮੰਤਰੀ ਆ، اوہ اوہناں نے آشواسن وی دے کے گئے نیں تے نال 2 ਲੱਖ ਰੁਪਏ ਦਾ ਚੈੱਕ ਵੀ ਦੇ ਕੇ ਗਏ نیں ایہناں دی جیہڑی مالی سہائتا کر کے۔ تے دوجے پاسے ایہناں ਦੇ ਮਾਤਾ ਜੀ ایہناں نوں اوہ دھروہر ਦੇ ਕੇ ਗਏ نیں، شاید ہی کوئی ماں باپ دے کے جاندا ہے۔ ਮੇਰੀ ਮੁਰਾਦ ਹੈ ਜੀ، جیہڑی ਪੰਜਾਬੀ اک ਕੋਇਲ کہیا جاندا سیگا، ਲੰਬੀ ਹੂਕ ਦੀ ਮਲਿਕਾ کہیا جاندا سیگا ਗੁਰਮੀਤ ਬਾਵਾ ਜੀ ਨੂੰ, اوہ ਹਰੇਕ ਸਾਡੇ ਦਰਸ਼ਕ ਸੁਣਨਾ ਚਾਹੁੰਦੇ نیں، تاں کہ اوہ ਹੂਕ ਨੂੰ آپاں ਜਿੰਦਾ ਰੱਖ ਸਕੀਏ اور آن والے ਸਮੇਂ ਵਿੱਚ ਗੁਲੇਰੀ ਬਾਵਾ ਨੂੰ ਉਸੇ ਮੁਕਾਮ ਤੇ ਪਹੁੰਚਾ ਸਕੀਏ, تاں ਕਿ ਲੋਕ جیہڑے نیں ਪੰਜਾਬੀ جیہڑے ਕਲਚਰ ਨੂੰ ਭੁੱਲਦੇ ਜਾ ਰਹੇ نیں، اوہنوں ਜਿੰਦਾ ਰੱਖ ਸਕੀਏ। تے ਭੈਣ ਜੀ، ਮੈਂ ਚਾਹਾਂਗਾ ਕਿ ਉਹੀ ਲੰਬੀ ਹਰੇਕ ਇੱਕ ਵਾਰੀ ਫੇਰ ਹੋ ਜਾਏ ਔਰ ਆਪਣੇ ਦਰਸ਼ਕਾਂ ਨੂੰ ਉਹਦੇ ਇੱਕ ਵਾਰ ਰੂਬਰੂ ਕਰਾਓ।
ਮੇਰੀ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ ਫੱਬੇ, ਜਿਹਨੂੰ ਸੱਟ ਇਸ਼ਕ ਦੀ ਲੱਗੇ। ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਕਹਿੰਦੀ ਆ, ਜੇਹੜੀ ਨਾਮ ਸਾਈਂ ਦਾ, ਨਾਮ ਵਲੀ ਦਾ ਲੈਂਦੀ ਆ, ਜੇਹੜੀ ਨਾਮ ਰੱਬ ਦਾ ਲੈਂਦੀ ਆ।
ਤੋ ਬਿਲਕੁਲ ਇਹ ਉਹੀ ਆਵਾਜ਼ ਹੈ ਜਿਹੜੀ ਗੁਰਮੀਤ ਬਾਵਾ ਜੀ ਇਹਨਾਂ ਨੂੰ ਵਿਰਾਸਤ ਵਿੱਚ ਦੇ ਕੇ ਗਏ ਸੀਗੇ। ਉਹ ਲੰਬੀ ਹੂਕ ਅੱਜ ਵੀ ਜਿੰਦਾ ਹੈ ਔਰ ਮੈਂ ਆਸ ਕਰਦਾ ਹਾਂ ਕਿ ਇਸ ਪਰਿਵਾਰ ਦੀ ਅਗਰ ਤੁਸੀਂ ਬਾਂਹ ਫੜੋਗੇ ਤੇ ਇਹ ਜਿਹੜੀ ਲੰਬੀ ਹੂਕ ਹੈ ਹੋਰ ਵੀ ਅੱਗੇ ਤੱਕ ਜਾਵੇਗੀ ਤੇ ਇਸ ਪਰਿਵਾਰ ਨੂੰ ਜੀਣ ਦਾ ਰਾਹ ਮਿਲੇਗਾ। ਕੈਮਰਾਮੈਨ ਸਮਰ ਦੇ ਨਾਲ ਧਿਆਨ ਚੰਦ, TODAY VISION PUNJAB, Amritsar.